ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਮੈਂ ਸਰਪੰਚਾਂ ਦੀਆਂ ਵੀਡੀਓ ਪਾਉਂਦਾ, ਪਰ ਜਿਹੜੇ ਸਰਪੰਚ ਚੰਗਾ ਕੰਮ ਕਰ ਰਹੇ ਜੀ, ਤੇ ਸਾਡੇ ਲਈ ਸਭ ਤੋਂ ਵਧੀਆ ਕੰਮ ਕੀ ਨਾਂ ਸਰਪੰਚ ਦਾ?
ਵੀਰ ਸਿੰਘ।
ਹਾਂ, ਸਰਪੰਚ ਹੈ ਵੀਰ ਸਿੰਘ। ਤੇ ਆਹ ਵੇਖੋ, ਆਹ ਸਾਰਾ ਕੰਮ ਬੰਦ ਹੋਇਆ ਪਿਆ ਸੀ, ਪਾਈਪਾਂ ਪੁਰਾਣੀਆਂ ਪਟਾ ਕੇ ਤੇ ਇਹਨੇ ਨਵੀਆਂ ਪਾਈਪਾਂ ਸਾਰੀਆਂ ਪਾ।
ਨਵੀਆਂ ਪਾ ਚਾਲੂ ਕਰਤਾ ਹੈ।
ਅੱਛਾ, ਨਵੀਆਂ ਪਾ ਕੇ ਚਾਲੂ ਕਰਤਾ ਕੰਮ ਹੈ।
ਰਾਹ ਵੀ ਚਾਲੂ ਕਰਤਾ ਹੈ।
ਵਾਹ ਜੀ, ਤੇ ਇਹ ਸਰਪੰਚ ਬਣੇ ਥੋੜੇ ਦਿਨ ਹੀ ਹੋਏ ਨੇ।
ਹਾਂ,
ਇਹਨਾਂ ਵਾਲੇ ਬੜਾ ਸਰਪੰਚ ਤੁਹਾਡਾ ਹਿੰਮਤੀ ਜੀ।
ਬਹੁਤ ਬਹੁਤ ਬਹੁਤ।
ਤੇ ਕਿਹੜਾ ਸਰਪੰਚ ਸਾਹਿਬ ਤੁਹਾਡੇ ਜੀ?
ਆਹ ਸਾਹਮਣੇ ਖੜੇ,
ਅੱਛਾ, ਆਹ ਨੇ ਸਰਪੰਚ ਸਾਹਿਬ ਜੀ ਸਰਦਾਰ ਵੀਰ ਸਿੰਘ, ਜਿਹਨਾਂ ਮੈਂ ਸਿਫਤਾਂ ਕਰ ਰਿਹਾ ਜੀ, ਤੇ ਬਹੁਤ ਹਿੰਮਤੀ ਬੰਦੇ ਨੇ।
ਇੱਧਰ ਮੂੰਹ ਕਰ ਭਾਈ, ਅਸੀਂ ਤੇਰੀ ਵੀਡੀਓ ਪਾ ਦੇਣੀ ਉੱਤੇ। ਹਾਂ,
ਤੇ ਸਰਪੰਚ ਤੁਹਾਨੂੰ ਗ੍ਰਾਂਟ ਆਈ ਕਿ ਆਦੇ ਪੱਲੋਂ ਲਾਈ ਜਾਏ, ਕੀ ਹਿਸਾਬ? ਬਾਕੀ ਸਰਪੰਚਾਂ ਕਿਸੇ ਕੰਮ ਨਹੀਂ ਸ਼ੁਰੂ ਕੀਤਾ, ਤੁਸੀਂ ਕਿਵੇਂ ਕਰ ਰਹੇ ਜੀ, ਕੀ ਹਿਸਾਬ ਹੈ ਜੀ?
ਪੱਲੂ ਲਾ ਰਹੇ ਨੇ ਜੀ, ਪੱਲੂ ਲਾ ਰਹੇ ਨੇ ਇਹ ਤਾਂ।
ਕੋਈ ਗਰਾਂਟ ਪੁਰਾਣੀ ਪਈ, ਕੋਈ ਪੱਲੂ ਲਾਈ ਲਈ ਜਾਂਦੇ।
ਵਾਹ ਜੀ, ਬੜੀ ਹਿੰਮਤ ਹੈ, ਹੈਂ। ਲੋਕੀ ਸਿਫਤਾਂ ਕਰ ਰਹੇ ਨੇ ਤੁਹਾਡੀ ਵਾਕਈ ਸਰਪੰਚ ਸਾਹਿਬ ਛਾਂਗੇ ਵਾਲੇ। ਛਾਂਗਾ ਪਿੰਡ ਪੈਂਦਾ ਨਾ ਤੁਹਾਡਾ?
ਹਾਂਜੀ, ਛਾਂਗਾ ਕਲਾਂ ਜੀ।
ਛਾਂਗਾ
ਵਾਹ ਜੀ, ਛਾਂਗਾ ਕਲਾਂ ਹੈ, ਬੜੀ ਹਿੰਮਤ ਹੈ, ਬਹੁਤ ਵਧੀਆ।
ਛਾਂਗਾ ਕਲਾਂ।
ਇਹਨੇ ਸਾਰੇ ਸਰਪੰਚਾਂ ਜਿੰਨੇ ਵਧੀਆ ਕੰਮ ਕਰ ਰਹੇ ਨੇ।
ਬੜੇ ਬੜੇ ਇਹ ਪੰਤਾਲੀ ਸਾਲ ਦਾ ਰਾਹ ਬੰਦ ਪਿਆ ਸੀ, ਚਾਲੀ ਪੰਤਾਲੀ ਸਾਲ ਦਾ ਜਿਹੜਾ
ਚਾਰ ਸੌ ਸਕੁਅਰ ਫੁੱਟ ਪਾਈਪ ਲਾਈਨ ਪਾਈ।
ਵਾਹ ਜੀ, ਆ ਕਿੰਨੇ ਸਾਲ ਹੋ ਗਏ ਰਾਹ ਬੰਦ ਪਿਆ ਸੀ?
ਰਾਹ ਚਾਲੂ ਕੀਤਾ ਨੇ। ਚਾਲੀ ਸਾਲ ਦਾ ਬੰਦ ਪਿਆ ਹੈ।
ਵਾਹ ਜੀ, ਬੜੀ ਹਿੰਮਤ ਫਿਰ ਇਹ ਸਰਪੰਚ ਸਾਹਿਬ ਦੀ।
ਹਾਂਜੀ,
ਵਾਹ ਜੀ, ਬਹੁਤ ਹਿੰਮਤ ਹੈ।
ਕੋਈ ਪਾਣੀ ਦਾ ਨਿਕਾਸ ਨਹੀਂ ਸੀ ਜਿਹੜਾ ਹੁਣ ਚਾਲੂ ਕੀਤਾ ਨੇ।
ਵਾਹ ਜੀ ਵਾਹ, ਠੀਕ ਹੈ ਜੀ। ਤੇ ਬਾਕੀ ਤਾਂ ਕਈ ਪਿੰਡਾਂ ਤੁਹਾਨੂੰ ਪਤਾ ਹੈ ਵੀ ਲੋਕ ਨਹੀਂ ਸਾਥ ਦੇ, ਕੋਈ ਕਹਿੰਦਾ ਨਹੀਂ ਸਾਡਾ ਸਾਥ ਦਿੰਦਾ, ਤੇ ਪਰ ਇਹ ਪਿੰਡ 'ਚ ਬੜਾ ਰਿਕਾਰਡ ਹੈ ਕਿਉਂਕਿ ਸਰਪੰਚ ਸਾਹਿਬ ਬਹੁਤ ਵਧੀਆ ਚੰਗੇ ਬੰਦੇ ਬਣੇ, ਸ਼ਰੀਫ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਚਲੋ ਹੋਰ ਇਸ ਤੋਂ ਬਾਅਦ ਤੁਹਾਡਾ ਕੀ ਪ੍ਰੋਗਰਾਮ ਹੈ ਜੀ?
ਬਾਏ ਨੂੰ ਇਹ ਰਾਹ ਨੂੰ ਇੱਟਾਂ ਲਵਾਉਣੀਆਂ ਨੇ।
ਅੱਛਾ, ਵਾਹ ਜੀ ਵਾਹ।
ਹਾਂ ਹਾਂ,
ਇਹ ਰਾਹ ਜਾਂਦਾ ਕਿੱਧਰ ਹੈ?
ਇਹ ਜਾਂਦੀ ਢਾਣੀਆਂ ਨੂੰ, ਪੂਰਨ ਸਿੰਘ ਦੀ ਢਾਣੀ ਨੂੰ ਜਾਂਦਾ ਹੈ।
ਅੱਛਾ ਅੱਛਾ, ਨਹੀਂ ਉੱਤੇ ਇਹ ਆਹ ਰੋਡ ਉੱਤੇ ਲਾਉਣੀ ਕਿ ਥੱਲੇ?
ਥੱਲੇ ਨਹਿਰ ਦਾ ਛੱਡ ਤੇ
ਅੱਛਾ, ਵਾਹ,
ਅਠਵੰਜਾ ਲੱਗਾ।
ਅਠਵੰਜਾ।
ਅੱਛਾ ਅੱਛਾ, ਵਾਹ ਜੀ। ਲੋ ਇਸ ਮੈਂ ਕਹਿ ਰਹੇ ਹੈ ਵੀ ਆਹ ਰੋਡ ਸਾਫ਼ ਕਰਕੇ ਇਹਦੇ ਇੱਟਾਂ ਲਵਾਉਣੀਆਂ ਜੀ, ਹੈਂ, ਵੀ ਜਾਣੀ ਕਿ ਰੋਡ ਬਣਾ ਦੇਣਾ ਜੀ।
ਬਹੁਤ ਲਾਂਘੇ ਤੋਂ ਤੰਗ ਸੀ ਬਹੁਤ। ਹਾਂ, ਮੋਟਰਸਾਈਕਲ ਨਹੀਂ ਲੰਘਦੇ, ਚਿੱਕੜ ਹੋ ਜਾਂਦਾ ਜਦੋਂ ਮੀਂਹ ਆ ਜਾਂਦਾ, ਮੋਟਰਸਾਈਕਲ ਟੱਪਦਾ ਹੀ ਨਹੀਂ।
ਵਾਹ ਜੀ ਵਾਹ।
ਹਾਂਜੀ,
ਚਲੋ ਤੁਹਾਡੀ ਜੇ ਹੋਰ ਕੋਈ ਸਰਪੰਚ ਕੰਮ ਚੰਗਾ ਕਰਦਾ ਹੈ ਨਾ, ਤੇ ਸਾਨੂੰ ਫੋਨ ਕਰਕੇ ਦੱਸੋ, ਅਸੀਂ ਉਹਦੀ ਵੀਡੀਓ ਪਾਵਾਂਗੇ।
ਠੀਕ ਹੈ ਜੀ, ਠੀਕ।
ਤੇ ਇਹ ਹਿਸਾਬ ਨਾਲ ਸਭ ਤੋਂ ਪਹਿਲਾ ਪਿੰਡ ਅਸੀਂ ਵੀਡੀਓ ਬਣਾ ਰਹੇ ਹਾਂ, ਪਿੰਡ ਛਾਂਗਾ ਰਾਇ, ਸਰਪੰਚ ਦਾ ਨਾਮ ਵੀਰ ਸਿੰਘ, ਤੇ ਮੈਂਬਰ ਸਾਹਿਬ ਵੀ ਬਹੁਤ ਸਾਥ ਦੇ ਰਹੇ ਨੇ ਇਹਨਾਂ ਦਾ। ਤੇ ਆਹ ਨਾਲੇ ਹਕੀਮ ਸਾਹਿਬ ਨੇ ਤੇ ਨਾਲੇ ਮੈਂਬਰ ਸਾਹਿਬ ਨੇ।
ਸਾਈਡ ਤੇ ਮਿੱਟੀ ਬਸ।
ਠੀਕ ਹੈ ਜੀ, ਮਿਹਰਬਾਨੀ। ਇੱਥੋਂ ਲੈ ਕੇ ਉਹ ਟੋਏ ਤੋਂ ਲੈ ਕੇ ਬਾਕੀ ਦੂਰ ਬਹੁਤ ਬਣ ਜਾਂਦਾ ਹੈ।
ਹਾਂ ਹਾਂ।
ਉਹ ਜਿੱਥੇ ਦੋ ਖੰਭੇ ਖੜੇ ਜੀ, ਤੇ ਉਹਨਾਂ ਤੱਕ ਇਹਨਾਂ ਸੜਕ ਪੱਕੀ ਬਣਾ ਦੇਣੀ ਹੈ। ਉਹ ਡਿੱਗੀਆਂ ਬਣਾਈਆਂ, ਅੰਡਰਗਰਾਊਂਡ ਪਾਈਪਾਂ ਨੱਪੀਆਂ। ਠੀਕ ਹੈ, ਮਿਹਰਬਾਨੀ। ਜੋ ਵੀ ਸਰਪੰਚ ਤੁਹਾਡਾ ਕੋਈ ਏਰੀਆ ਦਾ ਚੰਗਾ ਕੰਮ ਕਰਦਾ, ਸਾਨੂੰ ਫੋਨ ਕਰੋ, ਅਸੀਂ ਵੀਡੀਓ ਪਾਵਾਂਗੇ, ਜਾਂ ਤੁਸੀਂ ਵੀਡੀਓ ਬਣਾ ਕੇ ਜੇ ਕੰਮ ਕੋਈ ਕਰਾ ਰਿਹਾ ਤਾਂ ਸਾਡੇ ਵੱਲ ਭੇਜੋ। ਬੜੀ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।